ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਸਿੰਘ Nangal Cloth House. ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਜਾਵਾਂਗੇ, ਰਾਜੀ ਖੁਸ਼ੀ ਹੋਵੋਗੇ। ਲਾਈਕ ਕਰ ਦਿਓ ਵੀਡੀਓ ਨੂੰ, ਪਹਿਲਾਂ ਹੀ ਕਰ ਦਿਓ ਲਾਈਕ। ਲਾਈਕ ਨਹੀਂ ਕਰਕੇ ਜਾਂਦੇ ਤੁਸੀਂ, ਦੇਖ ਕੇ ਚਲੇ ਜਾਂਦੇ ਹੋ, ਸਕਿਪ ਨਾ ਕਰਿਆ ਕਰੋ, ਪੂਰੀ ਦੇਖ ਕਰੋ, ਲਾਈਕ ਕਰੋ ਤੇ ਸ਼ੇਅਰ ਨਹੀਂ ਕਰਿਆ, ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਦਿਓ। ਅੱਛਾ, ਹੈੱਡਫੋਨ ਲੈ ਕੇ ਆਏ ਅੱਜ। ਇਹ ਨਾ ਸਮਝੋ ਕਿ ਹੈੱਡਫੋਨ ਵੇਚਣ ਲੱਗੇ, ਹੈੱਡਫੋਨ ਨਹੀਂ ਵੇਚਣੇ, ਇਹ ਗਿਫਟ ਆ। ਇਹ ਤੁਹਾਨੂੰ ਗਿਫਟ ਦੇਣਾ। ਗਿਫਟ ਮਿਲੂਗਾ ਜੇ ਚਾਰ ਸੂਟ ਇਕੱਠੇ ਲਓਗੇ। ਚਾਰ ਸੈੱਟ ਆ ਮੇਰੇ ਕੋਲ, ਅੱਜ ਮੈਂ ਤੁਹਾਨੂੰ ਚਾਰ ਤਰ੍ਹਾਂ ਦੇ ਡਿਜ਼ਾਈਨ ਦਿਖਾਊਂਗਾ। ਸੂਟ ਦਾ ਰੇਟ ਬਹੁਤ ਘੈਂਟ ਆ, ਇਕੱਠੇ ਲਓਗੇ ਚਾਰ ਸੂਟ ਤਾਂ ਉਹਦੇ ਨਾਲ ਗਿਫਟ ਮਿਲੂਗਾ ਚਾਰ ਸੂਟਾਂ ਨਾਲ ਜੇ ਇਕੱਠੇ ਲਓਗੇ। ਨਹੀਂ ਫਿਰ ਜੇ ਨਹੀਂ ਲੈਤੇ ਆਪਾਂ ਐ ਕਰ ਲਾਂਗੇ, ਇੱਕ ਜਿਹੜਾ ਮੇਰੀ ਦੁਕਾਨ ਤੇ ਮੰਨ ਲਓ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਦਾਗਾ, ਆਪਾਂ ਪਰਚੀ ਪਾ ਲਿਆ ਕਰਾਂਗੇ, ਉਹਦੇ ਨੰਬਰ ਲਿਖ ਕੇ ਆਪਦਾ ਪਰਚੀ ਪਾ ਜਾਓ। ਅਗਲੇ ਹਫਤੇ ਸੋਮਵਾਰ ਨੂੰ ਚਾਰ ਪਰਚੀਆਂ ਕੱਢਾਂਗੇ, ਜੇ ਤਾਂ ਪਹਿਲਾਂ ਲੈ ਗਏ ਤਾਂ ਠੀਕ ਹੈ, ਨਹੀਂ ਚਾਰ ਪਰਚੀਆਂ ਕੱਢ ਕੇ ਹੈੱਡਫੋਨ ਦੇ ਦਾਂਗੇ ਉਹਨਾਂ ਨੂੰ, ਠੀਕ ਹੈ। ਤੇ ਹੁਣ ਆ ਜਾਓ ਸੂਟਾਂ ਤੇ। ਸੂਟ ਲੈ ਕੇ ਆਏ ਆ ਬਚਿੱਤਰਾ, ਬਚਿੱਤਰਾ ਸਿਲਕ, ਬਹੁਤ ਘੈਂਟ ਸੂਟ ਆ। ਬਚਿੱਤਰਾ ਦੀ ਦੁਪੱਟਾ ਹੈਗਾ, ਸਾਰਾ ਕੱਢਿਆ ਹੋਇਆ। ਲਓ ਜੀ, ਫਰੰਟ ਸਾਰਾ ਬਣਿਆ ਹੋਇਆ। ਚਾਰ ਇਹਦੇ ਚ ਮੇਰੇ ਕੋਲ ਡਿਜ਼ਾਈਨ ਨੇ, ਦੋ ਬਚਿੱਤਰਾ ਚ ਨੇ, ਦੋ ਸਿਲਕ ਚ ਨੇ। ਦੇਖੋ ਕਿੰਨਾ ਪਿਆਰਾ ਸੂਟ ਆ। ਇਹਦੇ ਚ ਇੱਕ ਇਹ ਕਲਰ ਆ ਗਿਆ ਦੂਸਰਾ, ਤੇ ਲਓ ਜੀ ਇੱਕ ਇਹ ਕਲਰ ਆ ਗਿਆ ਲਵੈਂਡਰ, ਡਾਰਕ ਲਵੈਂਡਰ ਆ ਗਿਆ। ਬਹੁਤ ਪਿਆਰਾ ਸੂਟ ਆ, ਦੁਪੱਟਾ ਹੀ ਬਹੁਤ ਸੋਹਣਾ ਹੈਗਾ। ਇੱਕ ਆ ਗਿਆ ਮਸਟਰਡ ਯੈਲੋ ਟਾਈਪ ਜੀ। ਰੇਟ ਪੰਜ ਸੌ ਰੁਪਈਆ, ਪੰਜ ਸੌ ਚ ਇਕੱਠੇ ਚਾਰ ਲਓਗੇ, ਦੋ ਹਜ਼ਾਰ ਰੁਪਏ ਦੇ ਸੂਟ ਚਾਰ, ਨਾਲ ਹੈੱਡਫੋਨ ਗਿਫਟ, ਠੀਕ ਹੈ। ਤੇ ਜੇ ਨਹੀਂ ਲੈਤੇ ਫਿਰ ਆਪਾਂ ਗਿਫਟ ਵੀ ਦੇਣੇ ਆ, ਫਿਰ ਤੁਹਾਨੂੰ ਬਾਅਦ ਚ ਦੇਵਾਂਗੇ। ਜਿਸ ਤਰ੍ਹਾਂ ਜੇ ਕਿਹੜੇ ਡਿਜ਼ਾਈਨ ਆ, ਇੱਕ ਲਓ ਜੀ ਫੇਮਸ ਡਿਜ਼ਾਈਨ ਹੈਗਾ ਮੋਰ ਵਾਲਾ, ਬਹੁਤ ਚੱਲਦਾ ਅੱਜ ਕੱਲ ਮੋਰ ਵਾਲਾ ਡਿਜ਼ਾਈਨ। ਕੱਪੜਾ ਬਚਿੱਤਰਾ ਦੀ ਹੂ, ਫਰੰਟ ਸਾਰਾ ਬਣਿਆ ਹੋਇਆ ਹੈਗਾ। ਦੇਖੋ ਕਿੰਨਾ ਪਿਆਰਾ ਸੂਟ ਆ, ਥੱਲੇ ਮੋਰ ਬਣਿਆ, ਲੰਬਾਈ ਦਾ ਕੋਈ ਚੱਕਰ ਨਹੀਂ, ਜਿੰਨੀ ਮਰਜ਼ੀ ਲੰਬਾਈ ਕਰ ਲਿਓ। ਕੱਟ ਵਰਕ ਦਾ ਦੁਪੱਟਾ ਹੈਗਾ। ਲਓ ਜੀ ਦੇਖੋ ਕਿੰਨਾ ਪਿਆਰਾ ਸੂਟ ਆ, ਸਿਰਫ ਤੇ ਸਿਰਫ ਪੰਜ ਸੌ ਰੁਪਏ ਦਾ, ਪੰਜ ਸੌ ਰੁਪਈਆ, ਪੰਜ ਸੌ ਰੁਪਈਆ, ਪੰਜ ਸੌ ਰੁਪਈਆ। ਜਲਦੀ ਜਲਦੀ ਆ ਜਾਓ। ਜਿਹੜੀ ਮੇਰੀ ਭੈਣ ਨੇ ਆਨਲਾਈਨ ਲੈਣਾ, ਆਨਲਾਈਨ ਲੈ ਲਓ, ਜੇ ਤੁਸੀਂ ਆਫਲਾਈਨ ਲੈਣਾ ਤਾਂ ਦੁਕਾਨ ਤੇ ਆ ਕੇ ਲੈ ਜਾਓ। ਲਿਮਟਿਡ ਸਟਾਕ ਆ, ਮੈਨੂੰ ਪਤਾ ਉੱਡ ਜਾਣੇ ਆ, ਚਾਰ ਪੰਜ ਦਿਨਾਂ ਦੀ ਗੱਲ ਹੀ ਆ। ਦੇਖੋ ਇਹ ਤਾਂ ਹੋ ਗਿਆ ਬਚਿੱਤਰਾ ਚ। ਉਸ ਤੋਂ ਬਾਅਦ ਆ ਗਈ ਸਿਲਕ। ਆਹ ਜਿਹੜੀ ਸਿਲਕ ਆ, ਇਹਦਾ ਸੂਟ ਬਾਜ਼ਾਰ ਦੇ ਵਿੱਚ ਕੱਲਾ ਸੂਟ ਹੀ ਪੰਜ ਸੌ ਰੁਪਏ ਦਾ। ਆਹ ਆ ਪਲੇਨ ਸੂਟ, ਸੌਰੀ, ਕੱਲਾ ਪਲੇਨ ਸੂਟ ਪੰਜ ਸੌ ਰੁਪਏ ਦਾ ਵਿਕਦਾ। ਇਹ ਚੀਜ਼ ਦਾ ਰਿਵਾਜ ਬਹੁਤ ਆ। ਹੁਣ ਇਹਨੂੰ ਨਾਂ ਪਤਾ ਨਹੀਂ ਕੀ ਕਹਿੰਦੇ ਆ ਸਿਲਕ ਨੂੰ, ਕੀ ਸਿਲਕ ਕਹਿੰਦੇ ਆ ਇਹਨੂੰ? ਨਹੀਂ, Velvet Silk. ਅੱਛਾ ਹਾਂਜੀ, ਹਾਂ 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 ਠੀਕ ਆ, ਆਹ Velvet Silk ਆ ਗਈ। Okay okay okay, Velvet Silk ਆ ਗਈ ਜੀ। ਬਹੁਤ ਪਿਆਰਾ ਸੂਟ ਆ, ਦੁਪੱਟਾ ਹੈਗਾ ਚਨੌਣ ਦਾ। ਰੇਟ ਵੀ ਬਹੁਤ ਘੈਂਟ ਆ। ਰੇਟ ਤੁਹਾਨੂੰ ਦੇ ਦਾਂਗੇ ਸਿਰਫ ਤੇ ਸਿਰਫ ਸਾਢੇ ਛੇ ਸੌ ਰੁਪਏ ਚ, ਸਾਢੇ ਛੇ ਸੌ ਰੁਪਏ ਚ ਦੇ ਦਾਂਗੇ। ਰੰਗ ਇਹ ਚ ਹੈਗੇ ਆ ਡਿਜ਼ਾਈਨ। ਲਓ ਜੀ, ਇੱਕ ਇਹ ਰੰਗ ਆ ਗਿਆ, ਇੱਕ ਲਵੈਂਡਰ ਆ ਗਿਆ ਤੇ ਇੱਕ ਆ ਪੀਚੀਆ ਕਲਰ ਆ ਗਿਆ, ਠੀਕ ਆ। ਉਸ ਤੋਂ ਬਾਅਦ ਇਹਦੇ ਚ ਇੱਕ ਹੋਰ ਡਿਜ਼ਾਈਨ ਆ। ਲਓ ਜੀ, ਇਹ ਵੀ ਸਿਲਕ ਆ, ਇਹਦੇ ਚ ਵੀ ਚਾਰ ਕਲਰ ਨੇ, ਬਹੁਤ ਪਿਆਰੇ ਡਿਜ਼ਾਈਨ ਨੇ। ਤੁਹਾਨੂੰ ਦੇ ਦਾਂਗੇ ਸਿਰਫ ਤੇ ਸਿਰਫ ਸਾਢੇ ਛੇ ਸੌ, ਛੇ ਸੌ ਪੰਜਾਹ ਰੁਪਏ ਦਾ। ਲਓ ਜੀ, ਨਹੀਂ ਆਹ ਤਾਂ ਸਸਤਾ, ਆਹ ਤੁਹਾਨੂੰ ਪਹਿਲੇ ਵਾਲੇ ਚ ਹੀ ਲਾਵਾਂਗੇ, ਉਹ ਇੱਕ ਮਹਿੰਗਾ ਸੀ, ਆਹ ਸਸਤਾ ਜੀ, ਇਹ ਸਿਰਫ ਪੰਜ ਸੌ ਰੁਪਏ ਦਾ। ਲਓ ਜੀ, ਇਹਦੇ ਚ ਹੈਗੇ ਆ ਚਾਰ ਰੰਗ, ਰੰਗ ਇਹ ਹੈਗੇ ਆ ਗਏ। ਲਓ ਜੀ, ਜਲਦੀ ਜਲਦੀ ਆ ਜਾਓ, Nangal Cloth House ਮਹਿਲ ਕਲਾਂ ਬਾਜ਼ਾਰ ਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕੇਸਰੀ ਝੰਡੇ ਵਾਲੀ ਗਲੀ ਹੈ, ਗਲੀ 'ਚ ਆਪਣੀ ਦੁਕਾਨ ਹੈ। ਸੂਟ ਤੁਹਾਨੂੰ ਦਿਖਾਇਆ ਚਾਰ ਤਰ੍ਹਾਂ ਦੇ, ਇਕੱਠੇ ਚਾਰ ਸੂਟ ਲਓਗੇ ਤਾਂ ਗਿਫਟ ਮਿਲੂਗਾ, ਦੇ ਦਾਂਗੇ। ਜੇ ਮੰਨ ਲਓ ਇਕੱਠੇ ਚਾਰ ਨਹੀਂ ਲੈਣੇ ਫਿਰ ਗਿਫਟ ਫਿਰ ਵੀ ਦਊਂਗਾ, ਫਿਰ ਕੋਈ ਹੋਰ ਸਿਸਟਮ ਕਮੈਂਟ ਕਰ ਦਿਓ ਜਾਂ ਸ਼ੇਅਰ ਕਰ ਦਿਓ ਵੀਡੀਓ, ਕਮੈਂਟਾਂ ਨੂੰ ਦੇ ਦਾਂਗੇ ਜੇ ਇਕੱਠੇ ਨਾਲ ਲੈਤੇ, ਪਰ ਇਮਾਨਦਾਰੀ ਨਾਲ ਤੁਹਾਨੂੰ ਗਿਫਟ ਮਿਲੂਗਾ। ਸੋਹਣਾ ਜਿਹਾ ਕਮੈਂਟ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਮੈਂ ਜਲਦੀ ਮਿਲਦਾ ਸੋਹਣੇ ਸੋਹਣੇ ਸੂਟਾਂ ਨਾਲ। ਸਤਿ ਸ਼੍ਰੀ ਅਕਾਲ ਜੀ।